ਸ਼੍ਰੀ ਹਿੰਦੂ ਨਿਆਂਪੀਠ ਵੱਲੋਂ ਸੰਚਾਲਿਤ ਟੋਡਰ ਮੱਲ ਰਸੋਈ ਸੇਵਾ ਦੇ ਵਿੱਚ ਸੇਵਾ ਕਰਨ ਪੁੱਜੇ ਨੇ ਭਜਨ ਗਾਇਕ ਕੁਮਾਰ ਸੰਜੀਵ, ਰਾਮ ਸ਼ਰਨਮ ਦਰੇਸੀ ਤੋਂ ਵਿਨੇ ਧੀਰ, ਸਮਾਜ ਸੇਵਕ ਕੇ ਕੇ ਸੂਰੀ, ਸ਼ਿਵ ਭਗਤ ਸੰਜੇ ਥਾਪੜ, ਅਸ਼ਵਨੀ ਵਧਵਾ ਨੇ ਰਸੋਈ ਵਿੱਚ ਲੰਗਰ ਪਰੋਸ ਕੇ ਸੇਵਾ ਕੀਤੀ ਹੈ। ਦੱਸ ਦਈਏ ਕਿ ਇਸ ਮੌਕੇ ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ।
ਹਿੰਦੂ ਨਿਆਂਪੀਠ ਵੱਲੋਂ ਸੰਚਾਲਿਤ ਦੀਵਾਨ ਟੋਡਰਮਲ ਜੀ ਸੇਵਾ ਰਸੋਈ ਦੇ ਵਿੱਚ ਅੱਜ Ludhiana ਸ਼ਹਿਰ ਦੇ ਗਣਮਾਨਿਆ ਲੋਕ ਆਏ ਨੇ ਆਸ਼ੀਰਵਾਦ ਦੇਣ। ਕੁਮਾਰ ਸੰਜੀਵ ਜੀ, ਵਿਨੈ ਧੀਰ ਜੀ, ਸੰਜੇ ਥਾਪਰ ਜੀ, ਅਸ਼ਵਨੀ ਵਧਵਾ ਜੀ, ਕੇ ਕੇ ਸੂਰੀ ਜੀ। ਔਰ ਇਹ ਜਿਹੜਾ ਪ੍ਰਯਾਸ ਹੈ ਦੀਵਾਨ ਟੋਡਰਮਲ ਜੀ ਸੇਵਾ ਰਸੋਈ, ਇਹਦੇ ਪਰਿਪੇਖ 'ਚ ਇੱਕ ਗੱਲ ਕਹੂੰਗਾ ਕਿ ਚਾਰ ਯੁੱਗ ਹੋਏ ਨੇ। ਸਭ ਤੋਂ ਪਹਿਲਾਂ ਸਤਯੁਗ। ਸਤਯੁਗ ਦੇ ਵਿੱਚ ਹਿਰਨਾ ਕਸ਼ਯਪ ਸੀਗਾ ਰਾਖਸ਼। ਉਸ ਤੋਂ ਬਾਅਦ ਤ੍ਰੇਤਾ ਯੁੱਗ ਦੇ ਵਿੱਚ ਰਾਵਣ ਹੋਇਆ, ਦੁਆਪਰ ਦੇ ਵਿੱਚ ਕੰਸ ਹੋਇਆ ਔਰ ਕਲਯੁਗ ਦੇ ਵਿੱਚ ਮੈਂ ਸਭ ਤੋਂ ਵੱਡਾ ਰਾਖਸ਼ ਹੋਇਆ। ਹਿੰਦੂ ਨਿਆਂਪੀਠ ਦਾ ਪ੍ਰਯਾਸ ਹੈ ਕਿ ਮੈਂ ਨੂੰ ਛੱਡ ਕੇ ਸੰਗਠਿਤ ਸ਼ਕਤੀ ਬਣਾਈ ਜਾਵੇ ਔਰ ਇਹ ਦੀਵਾਨ ਟੋਡਰਮਲ ਜੀ ਸੇਵਾ ਰਸੋਈ ਇੱਕ ਸੰਗਠਿਤ ਸ਼ਕਤੀ ਬਣਾਉਣ ਦਾ ਪ੍ਰਯਾਸ ਹੈ ਔਰ ਹਿੰਦੂ ਸਿੱਖ ਭਾਈਚਾਰੇ ਦੀ ਮਜ਼ਬੂਤੀ ਲਈ ਕੰਮ ਕਰਨ ਦਾ ਪ੍ਰਯਾਸ ਹੈ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੀ ਤਾਕਤਾਂ ਹਿੰਦੂ ਸਿੱਖਾਂ 'ਚ ਫਰਕ ਪਾਉਣਾ ਚਾਹੁੰਦੀਆਂ ਨੇ, ਪਰ ਦੀਵਾਨ ਟੋਡਰਮਲ ਜੀ ਤੋਂ ਵੱਡਾ ਬ੍ਰਾਂਡ ਐਂਬੈਸਡਰ ਹਿੰਦੂ ਸਿੱਖ ਏਕਤਾ ਦਾ ਕੋਈ ਹੋ ਨਹੀਂ ਸਕਦਾ। ਇਸ ਕਰਕੇ ਉਹਨਾਂ ਦੇ ਨਾਮ ਦੇ ਉੱਤੇ ਇਹ ਰਸੋਈ ਸ਼ੁਰੂ ਕੀਤੀ ਗਈ ਸੀ ਅੱਜ ਤੋਂ 3.5 ਸਾਲ ਪਹਿਲਾਂ ਔਰ ਇਸ ਮਹੀਨੇ ਦੇ ਅੰਤ ਤੱਕ ਇਸ ਸੇਵਾ ਤੋਂ 4.5 ਲੱਖ ਲੋਕ ਸੇਵਾ ਲੈ ਚੁੱਕੇ ਹੋਣਗੇ। ਬਹੁਤ ਬਹੁਤ ਧੰਨਵਾਦ ਜੀ।
Ludhiana Live ਲਈ ਸੰਜੇ ਸੇਤਿਆ ਦੀ ਰਿਪੋਰਟ।